ਮੇਰਾ ਨਾਮ ਦਰਸ਼ਨ ਸਿੰਘ।
ਪਿੰਡ ਕਿਹੜਾ ਹੈਗਾ ਜੀ ਆਪਣਾ?
ਪੂਤਨਾ।
ਪੂਤਨਾ, ਜ਼ਿਲ੍ਹਾ ਜੀ?
ਪਟਿਆਲਾ।
ਪਟਿਆਲਾ। ਇੱਕ ਦਰਸ਼ਨ ਸਿੰਘ ਜੀ, ਤੁਸੀਂ 6 ਕੁ ਮਹੀਨੇ ਪਹਿਲਾਂ ਤੁਸੀਂ ਸਾਡੇ ਤੋਂ ਬੋਡੀ ਸਰਵਿਸ ਪੈਕ ਲੈ ਗਏ ਸੀਗੇ। ਉਹ ਲੈਣ ਤੋਂ ਪਹਿਲਾਂ ਮਾਤਾ ਨੂੰ ਕੀ ਕੀ ਦਿੱਕਤ ਸੀਗੀ?
ਦਿੱਕਤ ਬਸ ਆਹੀ ਤੀ, ਇਹ ਥੋੜ੍ਹਾ ਜਿਹਾ ਨਾ ਖਾਂਦੇ ਤੇ ਨਾ ਪੀਂਦੇ ਤੇ ਨਾ ਬੋਲਦੇ ਤੇ।
ਅੱਛਾ, ਅਧਰੰਗ ਦਾ ਅਟੈਕ ਹੋਇਆ ਸੀ ਇਹਨਾਂ ਨੂੰ?
ਹਾਂ, ਅਧਰੰਗ ਹੋ ਗਿਆ।
ਠੀਕ ਹੈ। ਆਵਾਜ਼ ਵੀ ਚਲੀ ਗਈ ਸੀ ਇਹਨਾਂ ਦੀ?
ਆਵਾਜ਼ ਵੀ।
ਖਾਣਾ ਪੀਣਾ ਹੀ ਬੰਦ ਹੋ ਗਿਆ ਸੀਗਾ। ਤੇ ਤੁਸੀਂ ਮਤਲਬ ਕਿ ਜਿਵੇਂ ਕੋਰਸ ਕੀਤਾ, ਅੱਜ ਮਾਤਾ ਕਿਵੇਂ ਹੈਗੇ ਆ?
ਮਾਤਾ ਠੀਕ ਹੈ, ਭੱਜੀ ਫਿਰਦੀ ਹੈ ਮਾਤਾ।
ਅੱਛਾ, ਮਾਤਾ ਬਿਲਕੁਲ ਠੀਕ ਠਾਕ ਹੈਗੇ ਆ?
ਹਾਂ, ਠੀਕ ਹੈ।
ਵਧੀਆ ਖਾ ਪੀ ਰਹੇ ਹੈਗੇ ਆ?
ਹਾਂ ਜੀ, ਵਧੀਆ ਖਾਣਾ।
ਤੇ ਮਾਤਾ ਦੀ ਆਵਾਜ਼ ਵੀ ਚਲੀ ਗਈ ਸੀ, ਹੈ ਨਾ?
ਚਲੀ ਗਈ ਸੀ, ਹੁਣ ਤਾਂ ਆ ਗਈ।
ਤੇ ਹੁਣ ਮਾਤਾ ਬਿਲਕੁਲ, ਮਾਤਾ ਜੀ, ਬੋਲ ਕੇ ਦੱਸੋ ਇੱਕ ਵਾਰ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਚੜ੍ਹਦੀ ਕਲਾ 'ਚ ਹੋ?
ਭੱਜੀ ਫਿਰਦੀ ਆ ਬੇਬੇ ਤਾਂ।
ਠੀਕ ਹੈ। ਤੇ ਅੱਜ ਬਿਲਕੁਲ ਠੀਕ ਹੈਗੇ ਆ। ਜਿਵੇਂ ਗੱਲ ਕਰੀਏ, ਲੱਖਾਂ ਪਰਿਵਾਰ ਤੁਹਾਨੂੰ ਦੇਖਣਗੇ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਵੀ ਬਸ ਠੀਕ ਹੈ, ਸਾਨੂੰ ਦਵਾਈ ਨਾਲ ਫਾਇਦਾ ਹੋ ਗਿਆ।
ਅੱਛਾ, ਪੰਜ ਜੂਸ ਸਭ ਨੂੰ ਵਰਤਣੇ ਚਾਹੀਦੇ ਨੇ।
ਹਾਂ।
ਜਿਹੜਾ ਬੋਡੀ ਸਰਵਿਸ ਸਭ ਨੂੰ ਲੱਗੇ ਯੂਜ਼ ਕਰਨਾ ਚਾਹੀਦਾ ਹੈ।
ਠੀਕ।
ਸਰੀਰ ਦੀ ਸਫਾਈ ਹੈ ਜਾਣੀ ਕਿ ਸਭ ਨੂੰ ਕਰਾਉਣੀ ਚਾਹੀਦੀ ਹੈ। ਠੀਕ ਹੈ ਜੀ, ਧੰਨਵਾਦ ਜੀ, thank you.